ਅੱਜ ਦੀ ਕਾਨਫਰੰਸ ਦਾ ਮੁੱਦਾ ਮੈਂ ਪਹਿਲਾਂ ਦੱਸ ਵੀ ਦਿੱਤਾ, ਤੁਹਾਨੂੰ ਵੀ ਦੱਸ ਦਿੰਨਾ। ਇਹਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਫੈਸਲਾ ਕਰਿਆ 4 ਦਿਨ ਪਹਿਲਾਂ ਵੀ ਜਿਹੜੀ ਬਠਿੰਡਾ ਲੋਕ ਸਭਾ ਹਲਕਾ ਸੀਟ ਹੈ, ਇਹ ਪੰਥਕ ਸੀਟ ਹੈ। ਇੱਥੇ ਪਹਿਲਾਂ ਵੀ ਬੇਸ਼ੱਕ ਕੈਂਡੀਡੇਟ ਕੋਈ ਆਪਾਂ ਐਲਾਨ ਕੀਤਾ ਸੀ ਬਰਗਾੜੀ ਮੋਰਚੇ ਵੱਲੋਂ, ਉਹਨਾਂ ਨੇ ਅਸੀਂ ਜਦੋਂ ਪੁੱਛਿਆ, ਉਹਨਾਂ ਨੇ ਚੋਣ ਨਾ ਲੜਨ ਦੀ ਕਹਿਤਾ ਵੀ ਮੈਂ ਚੋਣ ਲੜਨੀ ਨਹੀਂ। ਫਿਰ ਮਾਨ ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ ਸਾਰਾ ਖੁੱਲ੍ਹਾ ਛੱਡੇ ਹੀ ਰੱਖਿਆ ਮਹੀਨਾ ਵੀ ਇਹ ਚਲੋ ਮੈਂ ਜੇ ਕੋਈ ਪਾਰਟੀਆਂ ਜਿਹੜੀਆਂ ਹਮਖਿਆਲੀ ਪਾਰਟੀਆਂ ਸਮਝੌਤਾ ਕਰਦੀਆਂ, ਪਰ ਗੱਲ ਕੋਈ ਸਿਰੇ ਨਹੀਂ ਚੜ੍ਹੀ। ਅੱਜ ਪਾਰਟੀ ਨੇ ਫੈਸਲਾ ਕਰਿਆ ਲੋਕ ਸਭਾ ਹਲਕਾ ਬਠਿੰਡਾ ਤੋਂ ਦਾਸ ਨੂੰ ਹੁਕਮ ਕਰਿਆ ਵੀ ਤੁਸੀਂ, ਮਾਨ ਸਾਹਿਬ ਨੇ, ਵੀ ਤੁਸੀਂ ਬਠਿੰਡੇ ਜਾ ਕੇ ਐਲਾਨ ਕਰਨਾ ਹੈ। ਉਹ 2-4 ਦਿਨ ਅਸੀਂ ਪਿੰਡਾਂ 'ਚ ਸੰਗਤ ਤੋਂ ਗੱਲਾਂ ਬਾਤਾਂ ਪੁੱਛੀਆਂ। ਸਰਦਾਰ ਪਰਮਿੰਦਰ ਸਿੰਘ ਬਾਲਿਆਂ ਵਾਲੀ, ਬਲਵੀਰ ਸਿੰਘ ਜੀ ਬੱਛੂਆਣਾ, ਬਲਵਿੰਦਰ ਸਿੰਘ ਜੀ ਮੰਡੇਰ, ਇਹ ਸਾਡੇ ਪਾਰਟੀ ਦੇ ਸੀਨੀਅਰ ਆਗੂ ਸਾਰੇ ਆਏ ਹੈ। ਅੱਜ ਅਸੀਂ ਐਲਾਨ ਕੀਤਾ ਹੈ ਵੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅਸੀਂ ਲੋਕ ਸਭਾ ਜਿਹੜੀ ਹਲਕਾ ਬਠਿੰਡਾ ਹੈ, ਉਹ ਸੀਟ ਹਰ ਹਾਲ 'ਚ ਲੜਨੀ ਹੈ ਤੇ ਅਸੀਂ 27 ਤਰੀਕ ਤੋਂ ਬਕਾਇਦਾ ਰਸਮੀ ਤੌਰ ਤੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਲਾਮਬੰਦ ਕਰਾਂਗੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਉਹਦੇ ਵਿੱਚ ਜਿਹੜੇ ਫੜੇ ਗਏ ਆ ਬੰਦੇ, ਡੇਰਾ ਪ੍ਰੇਮੀ ਨੇ ਖਾਸ ਕਰ, ਜਾਂ ਜਿਹੜੇ ਪੁਲਿਸ ਅਫਸਰ ਫੜੇ ਗਏ ਆ, ਉਹ ਸਾਰੀ ਬਰਗਾੜੀ ਮੋਰਚੇ ਦੇ ਵਿੱਚ ਜਿਹੜੀ ਅਕਾਲੀ ਦਲ ਅੰਮ੍ਰਿਤਸਰ ਨੇ ਅਹਿਮ ਭੂਮਿਕਾ ਨਿਭਾਈ ਸੀ, ਉਹ ਮੋਰਚੇ ਦੇ ਵਿੱਚ ਉਹਦੀ ਬਦੌਲਤ ਹੀ ਫੜੇ ਗਏ ਆ।